ਅੱਜ ਕਾਂਗਰਸ ਮਹਿਲਾ ਵਿੰਗ ਵੱਲੋਂ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਵਾਅਦਾ ਖਿਲਾਫੀ ਜਿਹੜਾ 11-1100 ਰੁਪਏ ਉਹਨਾਂ ਦੇ ਖਾਤੇ 'ਚ ਪਾਉਣ ਦੀ ਗੱਲ ਕੀਤੀ ਸੀ, ਉਹਨਾਂ ਨੇ ਧਰਨਾ ਲਾਇਆ ਗਿਆ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ?
ਦੇਖੋ, ਅਸੀਂ ਜਿਹੜਾ ਸਾਡੇ ਇਹ ਪੰਜਾਬ ਦੀਆਂ ਮਹਿਲਾਵਾਂ ਦੀ, ਸਾਡੀਆਂ ਭੈਣਾਂ ਦੀ ਲੜਾਈ ਕਾਂਗਰਸ ਪਾਰਟੀ ਲੜਨ ਜਾ ਰਹੀ ਹੈ, ਕਿਉਂਕਿ ਜਿਵੇਂ ਆਮ ਆਦਮੀ ਪਾਰਟੀ ਨੇ ਬੜੇ ਵੱਡੇ ਵੱਡੇ ਦਾਅਵੇ ਕੀਤੇ ਸੀ, ਚਾਹੇ ਉਹ ਸਿਹਤ ਸਹੂਲਤਾਂ ਨੂੰ ਲੈ ਕੇ ਹੋਵੇ, ਚਾਹੇ ਸਕੂਲ ਐਜੂਕੇਸ਼ਨ ਨੂੰ ਲੈ ਕੇ ਹੋਵੇ, ਨੌਕਰੀਆਂ ਨੂੰ ਲੈ ਕੇ ਹੋਵੇ, ਜਾਂ ਜਿਹੜਾ ਇਹ ਬਹੁਤ ਹੀ ਸਾਡੇ ਜਿਹੜੇ ਸਾਡੀਆਂ ਮਾਵਾਂ ਨਾਲ, ਸਾਡੀਆਂ ਭੈਣਾਂ ਨੇ ਬਹੁਤ ਕੋਝਾ ਮਜ਼ਾਕ ਕੀਤਾ 1000 1000 ਰੁਪਏ। ਹਾਲਾਂਕਿ 1000 ਰੁਪਇਆ ਬਹੁਤ ਨਿਗੂਣੀ ਰਕਮ ਹੈ ਇਹਨਾਂ ਨੂੰ ਘਰ ਚਲਾਉਣ ਵਾਸਤੇ, ਲੇਕਿਨ ਇੱਕੋ ਜਿਵੇਂ ਕਹਿੰਦੇ ਡੁੱਬਦੇ ਨੂੰ ਤਿਣਕਾ, ਹਰ ਇੱਕ ਗਰੀਬ ਔਰਤ ਲਈ, ਇੱਕ ਗਰੀਬ ਭੈਣ ਲਈ ਜਿਹੜਾ 1000 ਰੁਪਈਆ ਵੀ ਉਹਨੂੰ ਬੜੀ ਵੱਡੀ ਰਾਸ਼ੀ ਲੱਗਦੀ ਹੈ। ਤਾਂ 4 ਸਾਲ, ਅੱਜ 3.75 ਸਾਲ ਦੇ ਲਗਭਗ ਹੋ ਗਏ ਨੇ, 2 ਮਹੀਨੇ ਘੱਟ ਆ ਚਲੋ, ਅਤੇ ਅੱਜ ਤੱਕ ਇੱਕ ਵੀ ਪੈਸਾ ਜਿਹੜਾ ਇਹਨਾਂ ਨੂੰ ਨਹੀਂ ਦਿੱਤਾ ਗਿਆ। ਤਾਂ ਇਹ ਪਹਿਲਾਂ ਬੜੇ ਵੱਡੇ ਵੱਡੇ ਦਾਅਵੇ ਕਰਦੇ ਹੁੰਦੇ ਸੀ ਵੀ ਸਾਡੀ ਸਰਕਾਰ ਆ ਜਿਹੜੀ ਉਹ ਬਣਨ ਸਾਰ ਹੀ ਆ ਜਿਹੜੇ ਇਹ ਵਾਅਦੇ ਪੂਰੇ ਕਰੂਗੀ, ਅਸੀਂ ਵੋਟਾਂ ਵੇਲੇ ਨਹੀਂ ਕਰਦੇ। ਜਿਵੇਂ ਹੁਣ ਕਾਂਗਰਸ ਨੇ ਜਿਹੜਾ ਕਰਨਾਟਕਾ ਦੇ ਵਿੱਚ 2000 ਰੁਪਏ ਦੇਣ ਦਾ ਦਾਅਵਾ ਕੀਤਾ ਸੀ, ਤੇ ਉਹ ਸਰਕਾਰ ਬਣਦੇ ਸਭ ਤੋਂ ਪਹਿਲਾਂ ਅਸੀਂ ਨੂੰ 2000 ਰੁਪਏ ਦੇਣੇ ਹੁਣ ਲਾਗੂ ਕੀਤੇ। ਤਾਂ ਜਿਹੜੀ ਇਹਨਾਂ ਦੀ ਅਸੀਂ ਵਾਅਦਾ ਖਿਲਾਫੀ ਦੇ ਖਿਲਾਫ ਦੀ ਉਹਨਾਂ ਦੀ ਨਿੰਦਾ ਕਰਦੇ ਹਾਂ। ਜੇ ਦੇਣਗੇ ਵੀ ਤਾਂ ਮੈਂ ਕਹਿਣਾ ਵੀ ਜਦੋਂ ਪੂਰੇ ਦੇਣ, ਚਾਹੇ 2 ਮਹੀਨੇ, 4 ਮਹੀਨੇ, 6 ਮਹੀਨੇ ਰੋਕ ਕੇ ਦੇਣ, 60,000 ਰੁਪਏ ਇਕੱਠਾ ਪਾਉਣ ਸਾਡੀਆਂ ਭੈਣਾਂ ਨੂੰ, ਸਾਡੀਆਂ ਮਹਿਲਾਵਾਂ ਨੂੰ। ਅਤੇ ਜੇ ਐਵੇਂ ਹੁਣ 2 ਮਹੀਨਿਆਂ ਦਾ ਵੀ 2-2, 4-4 ਹਜ਼ਾਰ ਰੁਪਈਆ ਪਾ ਕੇ ਅਤੇ ਉਹ ਕਹਿਣ ਵੀ ਅਸੀਂ ਆਪਣਾ ਵਾਅਦਾ ਪੂਰਾ ਕਰਤਾ, ਉਹ ਤਾਂ ਗੱਲ ਨਹੀਂ ਨਾ ਬਣਦੀ। ਤਾਂ ਸਾਡੀ ਇਹਨਾਂ ਤੋਂ ਮੰਗ ਹੈ ਵੀ ਤੁਸੀਂ 5 ਸਾਲ ਦੀ ਸਰਕਾਰ ਹੈ, 60 ਮਹੀਨੇ ਬਣਦੇ, 60 ਮਹੀਨੇ ਦੇ ਹਿਸਾਬ ਨਾਲ ਉਹਨੂੰ 1100 ਨਾਲ ਗੁਣਾ ਕਰਕੇ ਜਿੰਨੇ ਇਹਨਾਂ ਦੇ ਪੈਸੇ ਬਣਦੇ ਆ ਉਹ ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਵਾਂ ਦੇ ਖਾਤਿਆਂ ਦੇ ਵਿੱਚ ਪਾਏ ਜਾਣ, ਕਿਉਂਕਿ ਇਹਨਾਂ ਨੇ ਇੱਕ ਭਰੋਸੇ ਦੇ ਉੱਤੇ ਇਹਨਾਂ ਨੂੰ ਵੋਟ ਪਾਈ। ਇਹਨਾਂ ਨੂੰ ਇਹੀ ਸੀ ਵੀ ਸਾਨੂੰ ਚਲੋ ਜੋ ਸਾਨੂੰ ਕੋਈ ਮਦਦ ਦੇ ਦਿੰਦਾ, ਇਹਨਾਂ ਨੂੰ ਝੂਠ ਬੋਲ ਕੇ ਇਹਨਾਂ ਦੀਆਂ ਵੋਟਾਂ ਲਈਆਂ। ਤਾਂ ਅਸੀਂ ਮੈਨੂੰ ਪੂਰਜੋਰ ਮੈਂ ਇਹਨਾਂ ਦੀ ਇਸ ਚੀਜ਼ ਦੀ ਮੰਗ ਕਰਦਾ ਵੀ ਇਹ ਨਹੀਂ ਵੀ ਆਉਣ ਵਾਲੇ ਵੀ ਇਲੈਕਸ਼ਨ ਤੋਂ 5-4 ਮਹੀਨੇ ਪਹਿਲਾਂ ਨੂੰ 1000 1000 ਰੁਪਇਆ ਦੇ ਦੇਣ ਜਾਂ 5000 ਰੁਪਇਆ ਇਕੱਠਾ ਦੇ ਦੇਣ। ਜੇ ਉਹ ਦੇਣੇ ਤਾਂ ਉਹ ਪੂਰੇ ਜਿਹੜੇ 5 ਸਾਲ ਦੇ ਪੈਸੇ ਇਹ ਦੇਣ ਵਾਲੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਸਕੀਮ ਲਾਗੂ ਕਰਨ, ਅੱਗੇ ਕਿਸੇ ਵੀ ਸਰਕਾਰ ਆਵੇ, ਤਾਂ ਕਿ ਉਹ ਵੀ ਇਹਨਾਂ ਨੂੰ ਜਿਹੜਾ ਇਹਨਾਂ ਦਾ ਚੁੱਲ੍ਹਾ ਚੱਲਦਾ ਰੱਖਣ ਵਾਸਤੇ ਉਹ ਇਹਨਾਂ ਨੂੰ ਸਹਾਇਤਾ ਮਿਲਦੀ ਰਹੇ। ਧੰਨਵਾਦ।
ਕੱਲ ਵਿਧਾਨ ਸਭਾ ਦੇ ਵਿੱਚ
ਮਨਵਿੰਦਰ ਕੌਰ ਪੱਖੋ, ਡਿਸਟ੍ਰਿਕਟ ਪ੍ਰੈਜ਼ੀਡੈਂਟ, ਮਹਿਲਾ ਕਾਂਗਰਸ।
ਅੱਜ ਤੁਸੀਂ ਜਿਹੜਾ ਇਸ ਕਚਹਿਰੀ ਚੌਂਕ ਦੇ ਵਿੱਚ ਇਹ ਧਰਨਾ ਲਾਇਆ, ਆਮ ਆਦਮੀ ਪਾਰਟੀ ਵੱਲੋਂ ਜਿਹੜੇ ਐਲਾਨ ਕੀਤੇ ਸੀ 1000 ਰੁਪਏ ਲੇਡੀਜ਼ ਦੇ ਖਾਤੇ 'ਚ ਪਾਉਣ ਲਈ, ਉਹਦੇ ਲਈ ਖੁੱਲ੍ਹ ਕੇ ਦੱਸੋ ਵੀ ਕੀ ਕਿਸ ਤਰ੍ਹਾਂ ਲਾਇਆ ਉਹਦਾ ਧਰਨਾ, ਕਿਸ ਵਾਸਤੇ ਲਾਇਆ?
ਐਕਚੁਅਲੀ ਜਿਹੜਾ ਇਹ ਧਰਨਾ ਹੈਗਾ, ਅਲਕਾ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਗੁਰਸ਼ਰਨ ਕੌਰ ਰੰਧਾਵਾ ਜੀ ਦੇ ਨਿਰਦੇਸ਼ਾਂ ਅਨੁਸਾਰ ਸਾਰੇ ਪੰਜਾਬ ਦੇ ਵਿੱਚ ਇਹ ਧਰਨਾ ਲਗਾਇਆ ਜਾ ਰਿਹਾ ਹੈ ਕਿ ਜੋ ਭਗਵੰਤ ਮਾਨ ਸਰਕਾਰ ਨੇ ਔਰਤਾਂ ਨਾਲ 1000 ਰੁਪਏ ਦਾ ਵਾਅਦਾ ਕੀਤਾ ਸੀ, ਝਾਂਸਾ ਦੇ ਕੇ ਵੋਟਾਂ ਲਈਆਂ ਸੀ, ਉਹ ਵਾਅਦਾ ਹਜੇ ਤੱਕ ਉਹਨਾਂ ਨੇ ਪੂਰਾ ਨਹੀਂ ਕੀਤਾ। ਕਿਸੇ ਵੀ ਔਰਤ ਦੇ ਖਾਤੇ ਵਿੱਚ 1000 ਰੁਪਇਆ ਨਹੀਂ ਆਇਆ। ਇਹ ਸਾਰੀਆਂ ਬੀਬੀਆਂ ਗਵਾਹ ਹੈ, ਇਹਨਾਂ ਨੂੰ ਪੁੱਛੋ ਕਿ ਇਹਨਾਂ ਨੂੰ 1000 ਰੁਪਇਆ ਖਾਤਿਆਂ ਵਿੱਚ ਆਇਆ।
4 ਸਾਲ ਹੋ ਗਏ, ਹਜੇ ਤੱਕ ਵੀ ਕਿਸੇ ਬੀਬੀ ਨੂੰ 1 ਰੁਪਿਆ ਵੀ ਉਹਦੇ ਖਾਤੇ ਵਿੱਚ ਨਹੀਂ ਆਇਆ। ਇਹ ਝੂਠੀ ਸਰਕਾਰ ਕਦੋਂ ਤੱਕ ਇਹ ਝੂਠੇ ਵਾਅਦੇ ਕਰੂਗੀ? ਇਹ ਗੱਲਾਂ ਵਾਲੇ ਹੀ ਭਾਸ਼ਣ ਦਿੰਦੀ ਹੈ, ਕੋਈ ਇੰਪਲੀਮੈਂਟ ਲਾਗੂ ਤਾਂ ਕਰੇ ਨਾ, ਕੋਈ ਚੀਜ਼ਾਂ ਲਾਗੂ ਕਰੇ। ਅੱਜ ਤੱਕ ਅਸੀਂ ਦੇਖਿਆ ਤਾਂ ਹੈ ਨਹੀਂ, ਭਗਵੰਤ ਮਾਨ ਸਰਕਾਰ ਨੇ ਹਮੇਸ਼ਾ ਭਾਸ਼ਣ ਹੀ ਦਿੱਤੇ ਆ। ਕੋਈ ਵੀ ਮਤਲਬ ਕਿਸੇ ਲਈ ਵੀ, ਕੋਈ EMPLOYE ਵਾਸਤੇ ਜਾਂ ਕਿਸੇ ਵਾਸਤੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਚੀਜ਼ ਲਾਗੂ ਨਹੀਂ ਕੀਤੀ, ਸਿਰਫ ਝੂਠੇ ਵਾਅਦੇ ਹੀ ਕਰਦੀ ਹੈ। ਅੱਜ ਸਾਰੇ ਪੰਜਾਬ ਵਿੱਚ ਔਰਤਾਂ ਦੇ ਧਰਨੇ ਇਸ ਲਈ ਲੱਗ ਰਹੇ ਨੇ ਕਿ ਔਰਤਾਂ ਪੁੱਛਣਾ ਚਾਹੁੰਦੀਆਂ ਨੇ ਪੰਜਾਬ ਦੀਆਂ ਕਿ ਜਿਹੜਾ ਭਗਵੰਤ ਮਾਨ ਨੇ 1000 ਰੁਪਏ ਦਾ ਝਾਂਸਾ ਲੇਡੀਜ਼ ਨੂੰ ਦਿੱਤਾ ਸੀ, ਉਹ ਕਦੋਂ ਪੂਰਾ ਕਰੇਗਾ? ਲੇਡੀਜ਼ ਇਹੀ ਸਵਾਲ ਪੁੱਛਦੀਆਂ ਨੇ। ਨਹੀਂ ਤਾਂ ਜਿਹੜਾ ਭਗਵੰਤ ਮਾਨ ਹੈ, ਔਰਤਾਂ ਤੋਂ ਮਾਫੀ ਮੰਗੇ, ਨਹੀਂ ਤਾਂ ਔਰਤਾਂ ਇਹੀ ਮੰਗ ਕਰਦੀਆਂ ਨੇ ਕਿ ਜੇ ਉਹਨਾਂ ਤੋਂ ਔਰਤਾਂ ਦੀ ਇਹ ਮੰਗ ਨਹੀਂ ਪੂਰੀ ਹੁੰਦੀ ਤਾਂ ਉਹਨਾਂ ਤੋਂ ਅਸਤੀਫਾ ਦਿੱਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ, ਧੰਨਵਾਦ ਤੁਸੀਂ ਇੱਥੇ ਪਹੁੰਚੇ। ਜੋ ਸਾਡਾ ਅੱਜ ਦਾ ਧਰਨਾ ਗਾ, ਇਸ ਕਰਕੇ ਲਾਇਆ ਗਿਆ, ਜੋ ਔਰਤਾਂ ਨੂੰ ਭਗਵੰਤ ਮਾਨ ਦੀ ਸਰਕਾਰ ਬਣੀ, ਉਹਨਾਂ ਨੇ ਇੱਕ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ 1100 ਰੁਪਈਆ, 1000 ਰੁਪਈਆ ਨਹੀਂ ਉਹਨਾਂ ਨੇ ਕਿਹਾ ਸੀ, ਉਹਨਾਂ ਨੇ 1100 ਰੁਪਈਆ ਕਿਹਾ ਸੀ। ਭਗਵੰਤ ਮਾਨ ਨੂੰ ਪੁੱਛੋ ਵੀ ਜਿਹੜਾ ਇੱਕ ਅੱਜ 5 ਸਾਲ ਹੋ ਗਏ, 5 ਸਾਲ ਹੋਣ ਵਾਲੇ ਨੇ, ਵੀ ਉਹਦਾ ਹਿਸਾਬ ਕਰੋ ਤੁਸੀਂ ਵੀ ਸਾਡੇ ਕਿੰਨੇ ਪੈਸੇ ਬਣਦੇ ਨੇ। ਝੂਠੇ ਵਾਅਦੇ ਨਾ ਕਰੇ, ਜੇ ਵਾਅਦਾ ਕੀਤਾ ਤਾਂ ਸਾਡਾ ਪੈਸਾ ਦੇਵੇ, ਜੋ ਵੀ ਸਾਡਾ ਬਣਦਾ ਹੱਕ ਆ ਸਾਨੂੰ ਦਿੱਤਾ ਜਾਵੇ, ਤੇ ਨਹੀਂ ਭਗਵੰਤ ਮਾਨ ਆ ਕੇ ਚੈਨਲਾਂ ਦੇ ਸਾਹਮਣੇ ਕਹੇ ਵੀ ਮੈਂ ਅਸਤੀਫਾ ਦੇਵੇ, ਅਸਤੀਫਾ ਦੇਵੇ। ਸਾਨੂੰ ਇਹ ਦੋ ਹੀ ਚੀਜ਼ਾਂ ਮਨਜ਼ੂਰ ਨੇ, ਜਾਂ ਸਾਡਾ ਹੱਕ ਦਿੱਤਾ ਜਾਵੇ। ਸਾਨੂੰ ਔਰਤਾਂ ਨੂੰ ਕੀ ਗੱਲ ਆ, ਸਾਨੂੰ ਝੂਠੇ ਵਾਅਦੇ ਕਰਕੇ ਅਸੀਂ ਇੰਨੇ ਜੋਗੇ ਹੀ ਆ ਔਰਤਾਂ? ਅਸੀਂ ਆਪਦੇ ਹੱਕ ਲੈਣ ਜਾਣਦੇ ਆ। ਭਗਵੰਤ ਮਾਨ ਸਿਆਂ, ਅਸੀਂ ਤੈਨੂੰ ਕਹਿਣਾ ਚਾਹੁੰਦੇ ਆ, ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਇੱਕ ਲੇਡੀਜ਼ ਨੂੰ ਤੂੰ ਇੰਨਾ ਨੀਚੇ ਤਾਰਤਾ। ਅਸੀਂ ਇੰਨੇ ਜੋਗੇ ਰਹਿ ਗਏ? ਅਸੀਂ ਦਮ ਵਾਲੇ ਆਂਗੇ। ਅਸੀਂ ਉਹ ਜਾਂ ਤਾਂ ਸਾਨੂੰ ਪੈਸੇ ਦੇ ਦੇ, ਸਾਡੇ ਬਣਦਾ ਹੱਕ ਧਰ ਦੇ, ਤੇ ਨਹੀਂ ਸਰਕਾਰ ਨੂੰ ਦੇ ਕਹਿ ਦੇ ਅਸਤੀਫਾ ਦੇ ਦੇ। ਅਸੀਂ ਤਾਂ ਦੋ ਗੱਲਾਂ ਤੇ ਉਤਰਾਂਗੇ, ਜਾਂ ਸਾਡੇ ਪੈਸੇ ਦੇ ਦੇ ਜਾਂ ਅਸਤੀਫਾ ਦੇ ਦੇ। ਬਹੁਤ ਬਹੁਤ ਧੰਨਵਾਦ।